ਮਾੜੀ ਜਿਹੀ ਗਲਤੀ ਨਾਲ ਹੁਣ ਤੁਰ ਕੇ ਜਾਣਾ ਪਊ ਇਹਦੇ ਬਰਾਬਰ। ਲੋ ਜੀ, ਇਸ ਸਾਲ ਦਾ ਲਾਸਟ ਪਰਾਲਾ। ਇਹ ਮਿੱਤਰਾ ਅੱਜ ਦੂਜਾ ਦਿਨ ਵੱਢਣ ਲੱਗੇ ਨੇ ਜੀਰੀ 5-8 ਜੀ ਤੇ ਲਾਉਣ ਲੱਗ ਗਏ। ਪਹਿਲਾਂ ਅੱਜ ਸਵੇਰੇ ਪਹਿਲਾਂ ਖਾਲੀ ਕਰਿਆ ਬਰਾਂਡਾ, ਜਿੱਥੇ ਚੀਜ਼ਾਂ ਖੜਦੀਆਂ ਮਸ਼ੀਨਰੀ, ਉਹ ਖਾਲੀ ਕਰਿਆ। ਉੱਥੇ ਦੋ ਟਰਾਲੀਆਂ ਲਾ ਦੀਆਂ, ਤੀਜੀ ਭਰਦੀ ਆ, ਉਹਨੂੰ ਵੀ ਉੱਥੇ ਲਾਹਾਂਗੇ। ਆਪਾਂ ਸਾਰੀ ਕਣਕ ਉੱਥੇ ਰੱਖ ਲੈਣੀ ਜਿਹੜੀ ਅੱਜ ਵੱਢਣੀ ਆ। ਇੱਕ ਅੱਧੀ ਟਰਾਲੀ ਛੱਡਾਂਗੇ ਜੇ ਛੱਡੀ, ਨਹੀਂ ਤਾਂ ਸਾਰੀ ਉੱਥੇ ਰੱਖ ਲੈਣੀ। ਚੱਲਦੇ ਆ ਮਸ਼ੀਨ ਅੱਜ ਟੋਇਆਂ 'ਚ ਚੱਲਦੀ ਆ, ਟੋਏ ਸਾਹਮਣੇ ਹਵਾ ਪਊਗੀ, ਮੈਂ ਤੁਹਾਨੂੰ ਉੱਥੇ ਜਾ ਕੇ। ਮਾੜੀ ਜਿਹੀ ਗਲਤੀ ਨਾਲ ਹੁਣ ਤੁਰ ਕੇ ਜਾਣਾ ਪਊ ਇਹਦੇ ਬਰਾਬਰ। ਮੈਥੋਂ ਏਡੀ ਗਲਤੀ ਹੋਈ ਹੈ। ਇੱਕ ਪਾਸੇ ਤਾਂ ਕੁੰਡਾ ਪਵਾ ਲਿਆ ਸੀ, ਦੂਜੇ ਦਾ ਭੁੱਲ ਗਿਆ ਮੈਂ ਉੱਥੇ ਪਾਉਣਾ। ਕਾਹਲੀ ਕਰਕੇ ਉਵੇਂ ਭੱਜਿਆ, ਕੁੰਡਾ ਲਾਇਆ ਨਹੀਂ। ਝਟਕਾ ਪਿਆ, ਹੁਣ ਮਗਰ ਨੂੰ ਆ ਗਈ। ਚੱਲ ਹੁਣ ਜਿਹੜਾ ਹੋਣਾ ਤਾਂ ਹੋਣਾ ਹੀ ਹੈ। ਇੰਨਾ ਸ਼ੁਕਰ ਖੁੱਲਿਆ ਨਹੀਂ। ਹੁਣ ਉੱਥੇ ਜਾ ਕੇ ਖੋਲਦੇ ਆ ਇਹਨੂੰ, ਪਿੰਡ ਜਾ ਕੇ, ਘਰੇ ਲਾਉਣੀ ਇੱਥੇ। ਲੈ ਵੀ ਮੋਟਰ ਤੇ ਪਹੁੰਚ ਗਿਆ। ਹੁਣ ਲਾਉਣੇ ਆ ਉੱਥੇ, ਉਹ ਪਰਲੇ ਜਿੱਥੇ ਮਸ਼ੀਨਰੀ ਖੜੀ ਹੁੰਦੀ ਆ, ਉੱਥੇ ਹੋਇਆ ਸਮਾਨ ਪਿਆ। ਲੋ ਵੀ ਉਰੇ ਹੋਣ ਲੱਗਿਆ ਸਟੋਰ। ਚੱਲ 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 ਚੱਲ। ਇਹ ਲਾਉਣ ਲੱਗਿਆ ਢੇਰੀਆਂ ਉਰੇ, ਸਾਰੀ ਇਕੱਠੀ ਕਰ ਦੇਣੀ। ਇਹ ਬੱਸ ਕਰਾਤੀ, ਇਹ ਤਾਂ ਆਹ ਭਰੀ ਖੜੀ ਆ, ਲਾਉਣੀ ਪੈ ਗਈ ਫੇਰ ਪਤਾ ਨਹੀਂ ਕੀ ਹੋਊਗਾ। ਥੋੜੇ ਜਿਹੇ ਰਹਿ ਗਏ ਹੁਣ ਤਾਂ, ਚਾਰ ਕੁ ਫੋੜੇ ਰਹਿ ਗਏ, ਬਾਕੀ ਲਹਿ ਗਈ ਲਗਭਗ। ਲੈ ਮਿੱਤਰਾ ਆ ਗਿਆ ਉਰੇ। ਆਹ ਤਾਂ ਘੇਰਾ ਵੱਢਤਾ ਸੀ 15 ਵਿੱਘਿਆਂ ਦਾ, ਪਰਲੇ 15 ਵਿੱਘਿਆਂ ਚੱਲਦੀ ਆ। ਟਰਾਲੀ ਖਾਲੀ ਕਰ ਲਏ, ਵੱਢਾਂਗੇ ਬੰਨੇ ਵਾਲਾ ਥਾਂ, ਉਹ ਟਾਵਰ ਵਾਲਾ, ਇੱਥੇ ਸਾਹਮਣੇ ਟਾਵਰ ਵਾਲਾ, ਉਹ ਟਰਾਲੀ ਜਾਨੋਂ ਅਸੀਂ ਖਾਲੀ ਕਰਿਆ ਆਵਾਂਗੇ ਘਰੇ। ਲੈ ਵੀ ਮਿੱਤਰਾ, ਮੈਂ ਚਾਹ ਤੇ ਪਾਣੀ ਲੈਣ ਚਲੇ ਗਏ ਘਰੇ, ਹੁਣ ਚੱਲੀ ਆ ਬੰਨੇ ਨੂੰ ਮਸ਼ੀਨ। ਇੱਥੋਂ ਤਾਂ ਵੱਢੀ ਗਈ ਪਿੰਡੋਂ। ਮੜਾ ਹੀ ਕਿਹੜੇ ਦਿੰਦਾ ਫਰੀ ਚੱਲ। ਮਾਰਿਆ ਗਿਆ ਸੀ ਇੱਕ ਤਾਂ ਹੁਣੀ ਇੱਥੇ। ਟਰੈਕਟਰ ਚੜ੍ਹਦਾ ਭਜਾ ਕੇ ਮੂਹਰੇ ਲਿਆ ਕੇ ਮੋਟਰਾਂ 'ਤੇ ਥੱਲੇ ਲਾਤਾ ਸੀ। ਉਹ ਟਰੈਕਟਰ ਮੂਹਰੇ ਉੱਠ ਖੜਿਆ ਰੋਡ ਤੇ ਚੜ੍ਹਦੇ ਨੂੰ, ਆ ਗਿਆ ਸੀ ਥੱਲੇ। ਉਹਦਾ ਸਾਹ ਵੀ ਬਾਠਾਂ ਜਾ ਕੇ ਲੈਤਾ ਉਹ ਸਾਹ। ਆ ਗਿਆ ਜਮਾਂ ਥੱਲੇ। ਆਹ ਟਰਾਲੀ ਚੜ੍ਹਦੀ ਜਾਵੇ ਟਰੈਕਟਰ ਤੂੰ ਕਸੂਰ ਚੱਲ ਇਹਦਾ ਗੁਰਿੰਦਰ ਦਾ ਵੀ, ਉਹਦਾ ਵੀ ਪੂਰਾ, ਉਹਦਾ ਵੀ ਕਸੂਰ ਪੂਰਾ ਵੀ ਟਰੈਕਟਰ ਚੜ੍ਹਦਾ ਤੂੰ ਰੋਕ ਲਾ। ਉਹ ਭਾਈ ਸਾਹਿਬ ਨੇ ਲਿਆ ਕੇ ਟਰੈਕਟਰ ਦੇ ਥੱਲੇ ਟਰੈਕਟਰ ਮੋਟਰਾਂ ਵਾੜਤਾ ਸੀ।
ਇਹਨੂੰ ਵੀ ਘਰੇ ਹੀ ਲਾਹ ਕੇ ਆਉਣੇ ਆ। ਲੈ ਵੀ ਲੈ ਆਏ ਟਰਾਲੀ ਦੂਜੀ ਵੀ। ਇਹਦਾ ਲਿਫਟ ਚੱਕੀ ਜਾਂਦੀ, ਇਹਦਾ ਸੌਖੀ ਰਹਿ ਜਾਂਦੀ ਆ। ਇਹ ਉਨੀ ਤਕਲੀਫ ਨਹੀਂ ਦਿੰਦੀ ਜਿੰਨੀ ਉਹਨੂੰ ਤਕਲੀਫ ਹੋਈ ਆ ਲਾਹੁਣ ਨੂੰ। ਇਹਦਾ ਚਾਰ ਫੌੜੇ ਮਾਰ ਜਾਂਦੀ ਉੱਤੇ ਆ। ਹਾਂ, ਪਹਿਲਾਂ ਇੱਥੇ ਇਹੀ ਲਾਈ ਸੀ ਇੱਧਰਲੇ ਪਾਸੇ, ਇੱਧਰਲੇ ਪਾਸੇ ਦੋ ਲਾ ਤੇ ਇੱਧਰ ਇੱਕ ਲਾਹੀ ਸੀ। ਹੁਣ ਇੱਕ ਹੋਰ ਲੈ ਜੂਗੀ। ਹੁਣ ਤਾਂ ਲਿਫਟ ਖਾਸੀ ਚੱਕੀ ਹੋਊ, ਪਹਿਲਾਂ ਇਹਦੇ ਕਰਕੇ ਘੱਟ ਚੱਕੀ ਗਈ ਕੁਛ ਤਾਂ। ਕਰ ਲਾ ਬੈਕ, ਥੋੜੀ ਮਗਰ ਨੂੰ ਕਰ ਦੇ। ਚੱਕ ਦੇ। ਹਾਂ। ਅੱਛਾ, ਅੱਛਾ। ਇੰਨੀ ਕੁ ਰਹਿ ਗਈ, ਮੂਹਰੋਂ ਹੋ ਗਈ ਖਾਲੀ। ਖਿੱਚ ਦੇ ਹੁਣ ਉਹਦੀ ਵਾਰੀ। ਲੈ ਵੀ ਟਰਾਲੀ ਗਈ ਆ ਉੱਧਰ, ਕੰਮ ਗਿਆ ਨਿਬੜ। ਚਾ ਨਿਬੜ ਗਈ। ਲੈ ਵੀ ਟਾਵਰ ਵਾਲਾ ਘੇਰਾ ਵੀ ਵੱਢਿਆ ਗਿਆ। ਟਰਾਲੀ ਦਾ ਫੁੱਲ ਹੋ ਗਿਆ, ਇੱਕ ਟਰਾਲਾ ਅੱਧੇ ਟਾਪੇ ਦੀ ਕਸਰ ਹੋ ਗਈ। ਆਹ ਤਾਂ ਨਾ ਸਿੱਧੀ ਬਹੁਤ ਸੀ, ਪਰ ਬੱਲੀ ਬਥੇਰੀ ਵਧੀਆ ਸੀ ਇਹਦੀ। ਫਰਕ ਤਾਂ ਰਹਿੰਦਾ ਆ ਜਾਏ, ਸਿੱਧੀ ਸੀਗੀ। ਬੱਲੀ ਪੂਰੀ ਜ਼ਬਰਦਸਤ ਸੀ ਇਹਦੀ। ਨਿਕਾਲ ਪੂਰਾ ਵਧੀਆ ਹੋਇਆ ਇਹ ਕਣਕ ਦਾ। ਇਹ ਰੱਖ ਲਈ ਸੀ ਆਪਾਂ, ਅੱਧ ਵਿੱਚ ਬੀਜ, ਅੱਧ ਚੋਂ ਬੀਜਤੀ ਸੀ ਦੁਬਾਰਾ, ਅੱਧ ਚੋਂ ਨਹੀਂ ਬੀਜੀ ਸੀ। ਅੱਧਾ ਕੁ ਟਾਪਾ ਪਵਾ ਦੇਣੇ ਆ, ਜੇ ਬਾਕੀ ਉਹ ਚ ਪੈ ਜੂਗੀ। ਆਹ ਦੇਖੋ, ਜਿਹਦਾ ਬੂਝ ਆ ਦਾ ਇੱਥੇ, ਇੱਧਰ ਦੁਬਾਰਾ ਬੀਜੀ, ਉੱਧਰ ਦੁਬਾਰਾ ਬੀਜੀ ਸੀ। ਤੇ ਰੱਖ ਲਈ ਚੱਲ ਵੀ ਐਕਸਪੈਰੀਮੈਂਟ ਹੀ ਸਹੀ, ਨਹੀਂ ਤਾਂ ਵਾਹ ਕੇ ਮੱਕੀ ਬੀਜਦੇ ਆ, ਜੇ ਨਾ ਵਧੀਆ ਹੋਈ। ਉਹ ਤਾਂ ਉਦੋਂ ਵਧੀਆ ਹੋ ਗਈ ਦੁਬਾਰਾ ਬੀਜਣ ਨਾਲੋਂ ਵੀ। ਆਹ ਅਸੀਂ ਵਾਹਤੀ ਸੀ ਇਹਨੂੰ, ਚੱਲ ਅੱਧਾ ਅੱਧਾ ਤਾਂ ਕਰਤਾ ਸੀ 17 ਵਿੱਘਿਆਂ ਦਾ। ਮਸ਼ੀਨ ਦਾ ਰੀਲ ਵਾਲਾ ਬੁਸ਼ ਟੁੱਟ ਗਿਆ। ਇੱਕ ਹੈਗਾ ਡਰਾਈਵਰ ਸਾਡੇ ਕੋਲ, ਘੁੱਗੂ ਜਿਹਾ ਕੀ ਆ। ਰੀਲ ਵਾਲਾ ਬੁਸ਼ ਟੁੱਟ ਗਿਆ। ਮੈਂ ਕਿਹਾ ਉੱਧਰ ਲੈ ਜਾ, ਨਾ ਕਹਿੰਦਾ ਇੱਥੇ ਹੀ ਕਰਾਂਗੇ, ਉੱਥੇ ਖੜਾ ਕੇ ਕਰ ਲੈ ਸੈੱਟ ਬੁਸ਼ ਨੂੰ। ਦੋ ਗੇੜੇ ਰਹਿੰਦੇ ਨੇ, ਇਹ 'ਚ 10 ਵਿੱਘੇ ਹੋਰ ਰਹਿ ਗਏ ਆ। ਉਹਦੇ ਬਾਅਦ ਸੁੱਕੂ ਕੀ ਵੱਢਾਂਗੇ, 2-3 ਵਿੱਘੇ ਥਾਂ ਰਹਿੰਦਾ ਉਹਦਾ, 3 ਕੁ ਵਿੱਘੇ ਜੌਂ ਨੇ। ਲੈ ਵੀ ਆਪਣਾ ਕੰਮ ਹੋ ਗਿਆ ਫਤਿਹ, ਬਸ ਆਹੀ ਚਾਰ ਕੁ ਗੇੜੇ ਰਹਿ ਗਏ, ਨਿਬੜ ਗਿਆ ਕੰਮ ਆਪਣਾ ਕਣਕ ਦਾ, ਵਾਢੀ ਦਾ। ਬਸ ਤੂੜੀ ਦਾ ਕੰਮ ਸ਼ੁਰੂ ਆ, ਆਪਣੀ ਲੇਬਰ ਆ ਰਹੀ ਅੱਜ।
ਜੋਧੇ ਕਹਿੰਦਾ ਲਾਰੇ 'ਚ ਰੱਖਿਆ ਬਾਈ ਸਾਨੂੰ 5 ਦਿਨ। ਅੱਜ ਆਉਂਦੀ ਲੇਬਰ, ਕੱਲ੍ਹ ਨੂੰ ਆਉਂਦੀ, ਫਿਰ ਆਪਦੀ ਮੰਗਾ ਲਈ। ਹੁਣ ਬੰਦੇ ਆਉਂਦੇ ਨੇ ਧੂਰੀ, ਉਹਨਾਂ ਦਾ ਕੰਮ ਖੜ ਗਿਆ ਹਨੇਰੀ ਕਰਕੇ। ਹਨੇਰੀ ਉਡਾ ਕੇ ਲੈ ਗਏ ਉਹਨਾਂ ਦਾ ਸਾਰਾ ਮਾਲ ਪੱਤਾ। ਉਹ ਕਹਿੰਦਾ ਕੰਡ ਹੀ ਰਹਿ ਗਏ, ਕਹਿੰਦਾ ਬੰਦਾ, ਕਹਿੰਦਾ ਬਸ ਵੀ ਅੱਜ ਬੰਦੇ ਭਾਲ ਲਓ। ਕਹਿੰਦਾ ਦੇਸ਼ ਨੂੰ ਜਾਂਦੇ ਸੀ, ਫਿਰ ਆਪਾਂ ਸੱਦ ਰਹੇ ਵੀ ਆ ਜਾਓ ਭਾਈ ਇੱਥੇ। ਆਹੀ ਦੋ ਗੇੜੇ ਰਹਿ ਗਏ ਹੁਣ। ਦੋ ਗੇੜਿਆਂ ਦਾ ਰਹਿ ਗਿਆ ਗੇੜਾ। ਲੋ ਜੀ, ਇਸ ਸਾਲ ਦਾ ਲਾਸਟ ਪਰਾਗਣਾ, ਭੂਕਣਾ, ਪਰਾਗਣਾ, ਇਹਨੂੰ ਬਹੁਤ ਕਹਿੰਦੇ ਧੂਤਰਾ। ਇਸ ਸਾਲ ਕਣਕ ਦਾ ਕੰਮ ਖਤਮ। ਵਾਹਿਗੁਰੂ ਸੁੱਖ ਰੱਖੇ, ਗਾਹਾਂ ਵਾਲੇ ਸਾਲ ਫੇਰ ਚੱਲਾਂਗੇ। ਮੂਹਰੇ ਵੀ ਦਿਖੇਗਾ। ਮੂਹਰੇ ਵੀ। ਹਾਂ। ਰਿਕਾਰਡਿੰਗ ਹੁੰਦੀ ਆ ਹੁਣ ਇਹ।
ਰਿਕਾਰਡਿੰਗ ਆ।